ਆਜ਼ਾਦੀ ਤੋਂ ਬਾਅਦ ਲੈ ਕੇ ਹੁਣ ਤੱਕ ਜਗਰਾਓਂ ਦੇ ਪਿੰਡ ਮੱਲਾ ਵਿੱਚ ਮੁਰੱਬੇਬੰਦੀ ਦੀ ਸਮੱਸਿਆ ਪਿੰਡ ਵਾਸੀਆਂ ਲਈ ਇੱਕ ਵੱਡੀ ਸਿਰਦਰਦੀ ਬਣੀ ਹੋਈ ਹੈ। ਪਰ ਫਿਰ ਵੀ ਲੋਕ 1947, 1948 ਵੇਲੇ ਦੀਆਂ ਹੋਈਆਂ ਰਜਿਸਟਰੀਆਂ ਦੇ ਸਹਾਰੇ ਆਪਣੀਆਂ ਜ਼ਮੀਨਾਂ ਨੂੰ ਅੱਗੇ ਖਰੀਦ ਵੇਚ ਰਹੇ ਨੇ। ਪਰ ਹੁਣ ਪੰਜਾਬ ਸਰਕਾਰ ਵੱਲੋਂ ਇਸ ਪਿੰਡ ਦੀ ਮੁਰੱਬੇਬੰਦੀ ਆਜ਼ਾਦੀ ਤੋਂ ਪਹਿਲਾਂ 1938, 1939 ਵਿੱਚ ਲਿਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਕਾਰਨ ਪਿੰਡ ਵਾਸੀਆਂ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਖਲਬਲੀ ਪਾਈ ਜਾ ਰਹੀ ਹੈ ਅਤੇ ਲੋਕਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਦੀ ਮੁਰੱਬੇਬੰਦੀ 2024 ਤੋਂ 1938, 1939 ਵਿੱਚ ਨਾ ਲਿਜਾਇਆ ਜਾਵੇ ਤਾਂ ਪਿੰਡ ਦਾ ਮਾਹੌਲ ਖਰਾਬ ਹੋਣ ਤੋਂ ਬਚ ਸਕੇਗਾ।
ਅੱਜ ਅਸੀਂ ਪਹੁੰਚੇ ਹਾਂ ਜਗਰਾਓਂ ਨੇੜੇ ਪਿੰਡ ਮੱਲਾ ਦੇ ਵਿੱਚ, ਜਿੱਥੇ ਕਿ 1947 ਤੋਂ ਪਹਿਲਾਂ ਦੀਆਂ ਮੁਰੱਬੇਬੰਦੀਆਂ ਹੋ ਚੁੱਕੀਆਂ ਹਨ ਔਰ ਉਹਨਾਂ ਮੁਰੱਬੇਬੰਦੀਆਂ ਨੂੰ ਲੈ ਕੇ ਪਿੰਡ ਵਾਸੀ ਇੱਥੇ ਆਪਣੇ ਪਿਓ ਦਾਦਿਆਂ ਦੀਆਂ ਜ਼ਮੀਨਾਂ ਤੇ ਬੈਠੇ ਹਨ ਔਰ ਵਾਹੀ ਕਰ ਰਹੇ ਹਨ। ਇਹਨਾਂ 60-70 ਸਾਲਾਂ ਦੇ ਦੌਰਾਨ ਪਿੰਡ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ ਹੈ। ਪਿੰਡ ਦੇ ਵਿੱਚ ਸਕੂਲ, ਡਿਸਪੈਂਸਰੀਆਂ, ਸਕੂਲ, ਸਰਕਾਰੀ ਡਿਸਪੈਂਸਰੀਆਂ ਦੇ ਨਾਲ ਨਾਲ ਪਿੰਡ ਦੇ ਸੇਮ, ਨਾਲੇ, ਹੋਰ ਵੀ ਬਹੁਤ ਵਿਕਾਸ ਹੋਇਆ, ਜਿਹਦੇ ਨਾਲ ਪਿੰਡ ਨੂੰ ਬਹੁਤ ਫਾਇਦਾ ਹੋਇਆ। ਔਰ ਉਸ ਸਮੇਂ ਪਿੰਡ ਦੇ ਵਿੱਚ 198 ਘਰ ਸਨ ਜਿਹੜੇ ਕਿ ਇਸ ਮੁਰੱਬੇਬੰਦੀਆਂ ਦੇ ਕੇਸ ਦੇ ਵਿੱਚ ਆਉਂਦੇ ਸਨ, ਪਰ ਹੁਣ ਇਸ ਦੇ ਵਿੱਚ 1200 ਘਰ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਕਈ ਐਸਸੀ ਘਰ ਵੀ ਹਨ ਔਰ ਉਹਨਾਂ ਨੂੰ ਵੀ ਇਸ ਮੁਰੱਬੇਬੰਦੀਆਂ ਦੇ ਨਾਲ ਨਾਲ ਡਿਵੈਲਪਮੈਂਟ ਦਾ ਬਹੁਤ ਫਾਇਦਾ ਹੋਇਆ। ਪਰ ਹੁਣ ਮਾਲ ਮਹਿਕਮਾ ਤੇ ਕੋਰਟ ਵੱਲੋਂ ਇੱਕ ਕੇਸ, ਚੱਲਦੇ ਕੇਸ ਦੀ ਇੱਕ ਤਲਵਾਰ ਲਟਕਾਈ ਗਈ ਹੈ ਪਿੰਡ ਵਾਸੀਆਂ ਤੇ ਕਿ ਜੋ ਮੁਰੱਬੇਬੰਦੀ ਪਹਿਲਾਂ 1938-39 'ਚ ਹੋਈ ਸੀ, ਉਸੇ ਤੇ ਹੀ ਵਾਪਸ 2024 ਤੋਂ ਵਾਪਸ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਜਿਸ ਕਰਕੇ ਪਿੰਡ ਵਾਸੀਆਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਜਾੜੇ ਦਾ ਡਰ ਬਣਿਆ ਹੋਇਆ ਹੈ ਔਰ ਪਿੰਡ ਵਾਸੀ ਇਸ ਮਾਹੌਲ ਤੋਂ ਡਰੇ ਹੋਏ ਹਨ ਕਿ ਕਿਤੇ ਕੋਰਟ ਦਾ ਇਦਾਂ ਦਾ ਫੈਸਲਾ ਨਾ ਆ ਜਾਵੇ ਕਿ ਪਿੰਡ ਦੇ ਵਿੱਚ ਦੁਬਾਰਾ ਮੁਰੱਬੇਬੰਦੀ ਹੋਵੇ ਤੇ ਪਿੰਡ ਪੂਰੀ ਤਰ੍ਹਾਂ ਉੱਜੜ ਜਾਵੇ। ਇਸ ਨਾਲ ਪਿੰਡ ਦੇ ਵਿੱਚ ਜਿੱਥੇ ਕਤਲੋਗਾਹ ਮਚ ਜਾਵੇਗਾ, ਪਿੰਡ ਵੀ ਪੂਰੀ ਤਰ੍ਹਾਂ ਉਜੜੇਗਾ। ਸਾਡੇ ਨਾਲ ਮੌਜੂਦ ਹੈ ਇੱਥੇ ਪਿੰਡ ਵਾਸੀ, ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਪਿੰਡ ਦੇ ਵਿੱਚ ਇਸ ਸਮੇਂ ਕੀ ਮਾਹੌਲ ਹੈ। ਜਸਵੰਤ ਜੀ, ਕੀ ਮਾਹੌਲ ਹੈ ਪਿੰਡ ਦੇ ਵਿੱਚ? ਕੀ ਕਹੋਗੇ ਤੁਸੀਂ ਕਿ ਇਸ ਟਾਈਮ ਸਰਕਾਰ ਨੂੰ ਕੀ ਚਾਹੀਦਾ ਹੈ? ਹੁਣ ਤੱਕ ਦੀਆਂ ਸਰਕਾਰਾਂ ਨੇ ਪਹਿਲਾਂ ਕਿਉਂ ਨਹੀਂ ਧਿਆਨ ਦਿੱਤਾ ਕੋਈ?
ਵੀਰ ਜੀ, ਮੇਰਾ ਨਾਮ ਜਸਵੰਤ ਸਿੰਘ, ਪਿੰਡ ਮੱਲਾ ਦਾ ਵਸਨੀਕ ਹਾਂ ਮੈਂ ਇੱਥੋਂ ਦਾ। ਇਹ ਹੁਣ ਸਰਕਾਰਾਂ ਦੀ ਤੇ ਮਾਲ ਮਹਿਕਮੇ ਦੀ ਅਸੀਂ ਕੁਝ ਕਹਿ ਨਹੀਂ ਸਕਦੇ ਕਿ ਸਰਕਾਰਾਂ ਦੇ ਤਾਂ ਆਪਣਾ ਕੋਈ ਜ਼ੋਰ ਨਹੀਂ ਹੁੰਦਾ ਜੀ, ਹਨਾ। ਕੁਝ ਆਦਮੀ ਹੈਗੇ ਆ ਜਿਹੜੇ ਵਾਇਲੈਂਸ ਕਰਦੇ ਹੈਗੇ ਆ, ਹਨਾ। ਇਹ ਪੈਲੀ ਸਾਨੂੰ ਵੇਚ ਕੇ ਵਾਪਸ ਲੈਣੀ ਚਾਹੁੰਦੇ ਹੈਗੇ ਆ। ਜੀ। ਠੀਕ ਹੈ, ਜਿਹੜੀ ਪਹਿਲੋਂ ਰਜ਼ਾਮੰਦੀ ਦੇ ਨਾਲ ਮੁਰੱਬੇਬੰਦੀ ਹੋਈ ਸੀ ਵੰਡ ਤੋਂ ਬਾਅਦ ਦੇ ਵਿੱਚ, ਉਹ ਸਾਰਿਆਂ ਨੇ ਐਕਸੈਪਟ ਕੀਤੀ ਸੀ। ਜੀ। ਸਾਰੇ ਉਹ 'ਤੇ ਖੁਸ਼ ਸੀਗੇ। ਉਦੋਂ ਬਾਅਦ ਦੇ ਵਿੱਚ ਇਹਨਾਂ ਲੋਕਾਂ ਨੇ, ਕੁਝ ਚੰਦ ਬੰਦਿਆਂ ਨੇ ਪੈਲੀਆਂ ਵੇਚ ਕੇ ਦੁਬਾਰੇ ਇਹ ਲੈਣੀਆਂ ਚਾਹੁੰਦੇ ਹੈਗੇ ਆ, ਠੀਕ ਹੈ ਨਾ। ਇਹਨਾਂ ਨੇ 420 ਕਰ ਰਹੇ ਆ, ਉਹ ਸਟੇ ਹੋਏ ਕਾਗਜ਼ ਸੀਗੇ। ਇਹਨਾਂ ਨੇ ਸਾਨੂੰ ਨੰਬਰ ਪਟਵਾਰੀਆਂ ਕਾਨੂੰਗੋਆਂ ਤੋਂ ਨੰਬਰ ਲੈ ਕੇ ਪੈਲੀਆਂ ਵੇਚੀਆਂ, ਹੁਣ ਦੁਬਾਰੇ ਵਾਪਸ ਲੈਣੀਆਂ ਚਾਹੁੰਦੇ ਹੈਗੇ ਆ ਵੀ ਸਾਨੂੰ ਪੈਲੀਆਂ ਵਾਪਸ ਮਿਲਣ।
ਠੀਕ ਹੈ ਜੀ।
ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਇਸ ਤਰ੍ਹਾਂ ਪਹਿਲਾਂ ਜਿਹੜੇ ਉਦੋਂ ਤਾਂ ਟਿੱਬੇ ਵਾਲੀਆਂ ਪੈਲੀਆਂ ਸੀ ਜਾਂ ਕੁਝ ਵੀ ਸੀ, ਹੁਣ ਲੋਕਾਂ ਨੇ ਕਰਾਹੇ ਪੱਧਰ ਕਰਕੇ ਵਗੈਰਾ ਵਰਕੇ ਪੂਰੀਆਂ ਬਹਾਲ ਕਰ ਲਈਆਂ ਨੇ।
ਕੋਰਟ ਦੇ ਵਿੱਚ ਕਦੋਂ ਦਾ ਕੇਸ ਚੱਲ ਰਿਹਾ ਹੈ ਤੇ ਹੁਣ ਇੱਕਦਮ ਹਾਲਾਤ ਇਦਾਂ ਦੇ ਕਿਉਂ ਬਣੇ ਆ ਕਿ ਪਿੰਡ ਉਜੜਨ ਦੀ ਕਗਾਰ ਤੇ ਆ?
ਕੋਰਟ ਦੇ ਵਿੱਚ ਮੈਨੂੰ ਪੱਕਾ ਤਾਂ ਨਹੀਂ ਪਤਾ ਕਦੋਂ ਤੱਕ, 1958 ਤੋਂ ਤਕਰੀਬਨ ਚੱਲ ਰਿਹਾ ਨਾ।
ਠੀਕ ਹੈ ਜੀ।
52 53 ਤੋਂ।
ਠੀਕ ਹੈ ਜੀ।
ਹਾਂਜੀ, ਉਹ ਤੋਂ ਚੱਲ ਰਿਹਾ ਜੀ ਉਦੋਂ।
ਠੀਕ ਹੈ ਜੀ।
ਹੁਣ ਇਹ ਦੁਬਾਰੇ ਮਤਲਬ ਜਿਹੜੀ ਪਹਿਲੀ ਮੁਰੱਬੇਬੰਦੀ ਹੋਈ ਉਹਨੂੰ ਭੰਗ ਕਰਵਾਉਣਾ ਚਾਹੁੰਦੇ ਹੈਗੇ ਆ ਤੇ ਕੋਰਟ ਤੇ ਮਾਲ ਮਹਿਕਮਾ ਇਹਦੇ ਵਿੱਚ ਇਨਵੋਲਵ ਹੋਇਆ ਪਿਆ ਨਾ। ਅਸੀਂ ਭਗਵੰਤ ਮਾਨ ਸਰਕਾਰ ਕੋਲ ਇਹੀ ਬੇਨਤੀ ਕਰਦੇ ਹਾਂ ਕਿ ਵੀ ਇਸ ਨੂੰ ਰੁਕਵਾਇਆ ਜਾਵੇ ਔਰ ਗਰਾਊਂਡ ਲੈਵਲ ਤੇ ਹੋਵੇ, ਜਿੱਥੇ ਸਾਡੇ ਕਬਜ਼ੇ ਅਨੁਸਾਰ ਅਸੀਂ ਬੈਠੇ ਹਾਂ ਪਿਓ ਦਾਦੇ ਦੀ ਜ਼ਮੀਨਾਂ ਦੇ ਉੱਤੇ, ਉਹੀ ਸਾਨੂੰ ਬਹਾਲ ਕੀਤੀਆਂ ਜਾਣ। ਉੱਥੇ ਉਹ ਸਾਡਾ ਪਿੰਡ ਦੇ ਵਿੱਚ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਕੇਸ ਨਹੀਂ ਪੈਲੀ ਦੇ ਮੁੱਦੇ ਤੇ।
ਪਰ ਇੱਕ ਗੱਲ ਹੋਰ ਵੀ ਹੈ, ਜਿਨ੍ਹਾਂ ਨੇ ਜ਼ਮੀਨ ਇਹ ਵੇਚੀ ਸੀ ਪਹਿਲਾਂ, ਜੇ ਉਹ ਹੁਣ ਇਹ ਤਾਂ ਦੁਬਾਰਾ ਕਰਨੀ ਚਾਹੁੰਦੇ ਆ ਤਾਂ ਇਹ ਤਾਂ ਫਿਰ ਇੱਕ ਤਰ੍ਹਾਂ ਧੋਖਾਧੜੀ ਹੋਊਗੀ।
ਇਹ ਧੋਖਾ 420 ਕਰ ਰਹੇ ਜੀ। ਕੋਰਟ ਨੂੰ ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਉਹ 420 ਸਾਡੇ ਨਾਲ ਵੀ ਕੀਤੀ ਉਹਨਾਂ ਨੇ ਤੇ ਸਰਕਾਰ ਨਾਲ ਵੀ ਕਰ ਰਹੇ ਆ। ਜਿਹੜਾ ਉਹ ਹੁਣ ਦੇਖੋ ਕੀ ਖੱਲਰ ਪਾ ਰਿਹਾ ਪਿੰਡ ਦੇ ਵਿੱਚ। ਇਹਦੇ ਵਿੱਚ ਪੂਰਾ ਕਤਲੋਗਾਹ ਹੋਊਗਾ ਜੀ, ਪੂਰਾ ਕਟਾਬੱਡੀ ਹੋਊਗੀ ਸਾਡੇ, ਜੇ ਕੋਈ ਇਹੋ ਜਿਹਾ ਕੋਈ ਮੁੱਦਾ ਉੱਠਦਾ ਹੈਗਾ।
ਤੇ ਭਗਵੰਤ ਮਾਨ ਸਰਕਾਰ ਤੋਂ ਤੁਹਾਨੂੰ ਕੋਈ ਉਮੀਦ ਆ ਵੀ ਹੁਣ?
ਹਾਂਜੀ, ਬਹੁਤ ਜ਼ਿਆਦਾ ਉਮੀਦਾਂ ਨੇ ਜੀ। ਉਹ ਜ਼ਿਮੀਂਦਾਰ ਭਰਾ ਨੇ, ਉਹਨਾਂ ਨੂੰ ਪੈਲੀ ਦੇ ਦਰਦ ਦਾ ਪਤਾ ਹੈਗਾ। ਉਹ ਸਾਡੀ ਜ਼ਰੂਰ ਆਵਾਜ਼ ਸੁਣਨਗੇ, ਸਾਨੂੰ ਮੌਜੂਦਾ ਨੰਬਰਾਂ ਤੇ ਬਹਾਉਣਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ।
ਤੁਸੀਂ ਕੀ ਕਹੋਗੇ ਭਾਜੀ?
ਅਸੀਂ ਤਾਂ ਇਹੀ ਕਹਿੰਦੇ ਜੀ, ਸਾਨੂੰ ਜਿਹੜੇ ਨਵੇਂ ਨੰਬਰ ਆ 47 48 ਵਾਲੇ, ਸਾਨੂੰ ਇਹੀ ਮਨਜ਼ੂਰ ਆ। ਅਸੀਂ 38 39 ਚ ਨਹੀਂ ਜਾਣਾ ਚਾਹੁੰਦੇ ਜੀ। 38 39 ਤਾਂ ਇੱਕ ਘਰ ਦੇ 40 40 ਖੇਤ ਆ ਜੀ। ਕਿੱਥੋਂ ਅਸੀਂ ਬੋਰ ਕਰਾਵਾਂਗੇ, ਕਿੱਥੋਂ ਅਸੀਂ ਮੋਟਰਾਂ ਲਵਾਵਾਂਗੇ? ਨਾ ਉਹਨਾਂ ਨੂੰ ਕੋਈ ਰਾਹ ਵਾ, ਕਿੱਧਰ ਦੀ ਨਿੰਗਾਂਗੇ? ਸਾਨੂੰ ਕਿਸੇ ਨੇ ਨਿੰਗਣ ਨਹੀਂ ਦੇਣਾ ਖੇਤਾਂ 'ਚ ਦੀ। ਅਸੀਂ ਤਾਂ ਇਹੀ ਕਹਿੰਦੇ ਜਿਸ 47 48 ਨੰਬਰ ਜਿਹੜੇ ਮੌਜੂਦ ਆ, ਸਾਨੂੰ ਇਹੀ ਮਿਲ ਜਾਣ ਬਸ। ਇੱਥੇ ਦੀ ਬੈਠੇ ਆ, ਸਾਨੂੰ ਕਬਜ਼ਾ ਸਾਨੂੰ ਇੱਥੇ।
ਠੀਕ ਹੈ, ਮਤਲਬ 47 48 ਤੋਂ ਬਾਅਦ ਜਿੱਥੇ ਲੋਕ ਬੈਠੇ ਆ ਉਹ ਉੱਥੇ ਹੀ ਬਿਠਾਈ ਰੱਖੇ ਸਰਕਾਰ, ਉੱਥੋਂ ਹੀ ਅੱਗੋਂ ਉਵੇਂ ਹੀ ਚੱਲੀ ਜਾਵੇ ਕੰਮ।
38 39 ਦੇ ਵਿੱਚ ਤਾਂ ਜੀ ਇੱਕ ਘਰ ਦੇ 40 40 ਖੇਤ ਆ ਜੀ।
ਜੀ। ਸਾਡੇ ਕੋਲ ਇੱਥੇ ਮੌਜੂਦ ਆ ਕੁਝ ਪਾਕਿਸਤਾਨ ਤੋਂ ਵੀ ਆਏ ਹੋਏ ਬਜ਼ੁਰਗ, ਉਹਨਾਂ ਦੀ ਵੀ ਜ਼ਮੀਨ ਇੱਥੇ ਆ। ਕੀ ਕਹੋਗੇ ਬਜ਼ੁਰਗੋ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪਾਕਿਸਤਾਨ ਤੋਂ ਆਏ ਹਾਂ।
ਕਿੰਨੀ ਦੇਰ ਦੇ ਇੱਥੇ ਰਹਿ ਰਹੇ ਹੋ ਹੁਣ?
ਇਹ ਅਸੀਂ 47 48 ਵੇਲੇ ਦੇ ਆਏ ਹਾਂ।
ਤੇ ਕੀ ਕਹੋਗੇ ਹੁਣ ਜ਼ਮੀਨ ਦੇ ਮਾਮਲੇ ਨੂੰ ਲੈ ਕੇ?
ਸਾਨੂੰ ਜ਼ਮੀਨ ਅਲਾਟ ਹੋਈ ਹੈ ਜੀ ਇੱਥੇ।
ਜੀ।
ਉਹ ਹੁਣ ਸਾਡਾ ਪੁਰਾਣੇ ਨੰਬਰਾਂ 'ਚ 38 39 ਵਾਲਿਆਂ 'ਚ ਕੋਈ ਵੇਰਵਾ ਨਹੀਂ ਹੈ ਜੀ। ਸਾਡਾ ਨੰਬਰ ਹੈ ਹੀ ਨਹੀਂ ਇੱਥੇ।
ਅੱਛਾ ਜੀ।
ਪੁਰਾਣੇ ਤੇ ਉਹ ਸਾਨੂੰ ਹੁਣ 38 39 ਵਾਲੇ ਜੇ ਉਹਨਾਂ 'ਚ ਬਾੜਨ ਨੂੰ ਕਹਿੰਦੇ, ਜੋ ਸਾਡੇ ਹੈ ਹੀ ਨਹੀਂ, ਸਾਨੂੰ ਕਿੱਥੋਂ ਮਿਲਣੀ ਹੈ?
ਤੇ ਇਸ ਹਿਸਾਬ ਨਾਲ ਫਿਰ ਜਿਵੇਂ ਤੁਸੀਂ ਉੱਥੋਂ ਉੱਜੜ ਕੇ ਆਏ ਸੀ, ਇੱਥੇ ਵੀ ਉੱਜੜਨ ਦਾ ਡਰ ਆ ਹੁਣ?
ਦਾ ਸਾਨੂੰ ਪੂਰਾ ਹੀ ਡਰ ਹੈ ਜੀ।
ਠੀਕ ਹੈ। ਕੀ ਕਹਿੰਦੇ ਹੁਣ ਸਰਕਾਰ ਨੂੰ?
ਅਸੀਂ ਤਾਂ ਕਹਿੰਦੇ ਹਾਂ ਜੀ ਆ ਕੇ ਗਰਾਊਂਡ ਲੈਵਲ ਤੇ ਵੇਖੇ ਵੀ ਕੀ ਹਾਲ ਆ ਲੋਕਾਂ ਦਾ, ਫੇਰ ਹੀ ਪਤਾ ਲੱਗੂਗਾ ਜੀ। ਹਾਂਜੀ।
ਸਾਡੇ ਕੋਲ ਪਿੰਡ ਦੇ ਨੌਜਵਾਨ ਵੀ ਮੌਜੂਦ ਆ। ਨੌਜਵਾਨ, ਤੁਸੀਂ ਕੀ ਕਹੋਗੇ ਜੀ, ਇਸ ਟਾਈਮ ਤੁਸੀਂ ਕਦੋਂ ਦੇ ਬੈਠੇ ਹੋ ਇੱਥੇ ਆਪਣੇ ਪਿਓ ਦਾਦਿਆਂ ਜ਼ਮੀਨ ਤੇ?
ਸਾਡੇ ਦਾਦੇ ਪੜਦਾਦੇ ਪਾਕਿਸਤਾਨ ਤੋਂ ਆਏ ਸੀ ਜੀ। ਅਸੀਂ ਤਾਂ ਉਹਨਾਂ ਨੇ ਆ ਕੇ ਪਹਿਲਾਂ ਸਾਨੂੰ ਆਹ ਰਸੂਲਪੁਰ ਪਿੰਡ ਵਿੱਚ ਜ਼ਮੀਨ ਅਲਾਟ ਹੋਈ ਸੀ, ਉਹਨਾਂ ਨੇ ਵੇਚ ਕੇ ਫਿਰ ਇੱਥੇ ਮੱਲੇ ਜ਼ਮੀਨ ਲਈ। ਪਰ ਹੁਣ ਅਸੀਂ ਤਾਂ 38 ਤੋਂ 47 ਤੋਂ ਬਾਅਦ ਦੇ ਇੱਥੇ ਆਏ ਹੋਏ ਆ।
ਤੇ ਜੇ ਇਸ ਹਿਸਾਬ ਨਾਲ ਜੇ ਹੁਣ ਇਹਨਾਂ ਨੇ ਪੁਰਾਣੇ ਨੰਬਰਾਂ ਤੇ ਲੈ ਕੇ ਜਾਂਦੇ 37 38 ਵਾਲੇ, ਫਿਰ ਸਾਡੇ ਕੋਲ ਤਾਂ ਕੁਝ ਵੀ ਨਹੀਂ ਰਹਿਣਾ ਜੀ। ਅਸੀਂ ਤਾਂ ਦੁਬਾਰਾ ਫਿਰ ਉਹੀ ਉਜਾੜੇ ਵਾਲਾ ਕੰਮ ਹੋ ਜਾਣਾ ਵੀ ਅਸੀਂ ਤਾਂ ਇੱਥੋਂ ਛੱਡ ਕੇ ਵੀ ਕਿ ਗੁਰਦੁਆਰੇ ਜਾ ਕੇ ਬਹਿ ਜਾਂਦੇ ਬੱਚਿਆਂ ਨੂੰ ਲੈ ਕੇ, ਸਾਡੇ ਕੋਲ ਤਾਂ ਇਹੀ ਹੈ, ਹੋਰ ਤਾਂ ਕੁਛ ਹੈ ਨਹੀਂ। ਸਾਨੂੰ ਤਾਂ ਸਰਕਾਰ ਨੂੰ ਇਹੀ ਅਪੀਲ ਆ ਕਿ ਵੀ ਇਸ ਕੇਸ ਲਈ ਧਿਆਨ ਦਿੱਤਾ ਜਾਵੇ ਤੇ ਸਾਰੇ ਪਿੰਡ ਦੀ ਸੁਣੀ ਜਾਵੇ।
ਠੀਕ ਹੈ। ਕੀ ਕਹੋਗੇ ਬਾਈ ਜੀ ਤੁਸੀਂ ਵੀ?
ਮੇਰਾ ਨਾਂ ਸੁਖਮੰਦਰ ਸਿੰਘ, ਪਿੰਡ ਮੱਲਾ ਦਾ ਮੈਂ ਰਹਿਣ ਵਾਲਾ। ਤੇ ਸਾਡੇ ਜਿਹੜੇ ਸੰਨ 47 48 ਚ ਮੁਰੱਬੇਬੰਦੀ ਹੋਈ ਵੀ ਆ, ਸਾਨੂੰ ਉਹੀ ਮਨਜ਼ੂਰ ਆ ਤੇ ਉਹ 'ਤੇ ਅਸੀਂ ਬੈਠੇ ਆ, ਉਹ 'ਤੇ ਸਾਰੇ ਸਾਡੇ ਘਰ ਬਾਰ ਪਾਏ ਵੇ ਆ, ਸਾਰੇ ਸਾਡੇ ਮੋਟਰਾਂ ਲਾਈਆਂ, ਖੇਤ ਪੱਧਰ ਕੀਤੇ ਵੇ ਆ, ਤੇ ਉਸ 'ਤੇ ਹੀ ਅਸੀਂ ਤਾਂ ਇਹੀ ਉਸ 'ਤੇ ਹੀ ਖੁਸ਼ ਹਾਂ।
ਜੀ।
ਨਵੀਂ ਮੁਰੱਬੇਬੰਦੀ ਨਹੀਂ ਭਾਲਦੇ ਅਸੀਂ।
ਠੀਕ ਹੈ ਜੀ। ਕੀ ਕਹੋਗੇ ਬਾਈ ਜੀ ਤੁਸੀਂ ਵੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਮੱਲਾ, ਤਹਿਸੀਲ ਜਗਰਾਓਂ, ਇੱਥੋਂ ਦਾ ਮੈਂ ਰਹਿਣ ਵਾਲਾ। ਸਾਡੇ ਪਿੰਡ 1947 ਵਿੱਚ ਮੁਰੱਬੇਬੰਦੀ ਹੋਈ ਸੀ, ਜਿਸ ਵਿੱਚ ਸਾਨੂੰ ਅਲਾਟ ਕੀਤੀ ਗਈ ਜ਼ਮੀਨ, ਅਸੀਂ ਉੱਥੇ ਬੈਠੇ ਹਾਂ। ਉਦੋਂ ਬਾਅਦ 88 ਤੱਕ ਰਜਿਸਟਰੀਆਂ ਵੀ ਚੱਲਦੀਆਂ ਰਹੀਆਂ, 88 ਤੋਂ ਬਾਅਦ ਕਰਾਰਨਾਮੇ ਵੀ ਹੋਏ ਆ, ਉਹ ਸਰਕਾਰ ਨੇ ਕੀਤੇ ਆ, ਸਾਰਾ ਕੁਝ ਕੀਤਾ। ਪਰ ਹੁਣ ਸਰਕਾਰ ਸਾਡੇ, ਇਹ ਮਹਿਕਮਾ ਸਾਡੇ ਨਾਲ ਧੱਕਾ ਕਰ ਰਿਹਾ ਬਈ ਸਾਨੂੰ ਰਜਿਸਟਰੀਆਂ ਦੇ ਇੰਤਕਾਲ ਤੋੜ ਤੇ, ਕਰਾਰਨਾਮੇ ਭੰਗ ਕਰਤੇ ਤੇ ਸਾਨੂੰ ਕਨਾ ਨਵੀਂ ਮੁਰੱਬੇਬੰਦੀ 'ਚ ਲਿਆਉਣਾ ਚਾਹੁੰਦੇ ਆ, ਪਰ ਅਸੀਂ ਇਹ ਗੱਲ ਨਹੀਂ ਚਾਹੁੰਦੇ। ਸਾਡਾ ਪਿੰਡ ਨੇ 1947 ਤੋਂ ਲੈ ਕੇ ਬਹੁਤ ਮਿਹਨਤ ਕੀਤੀ ਆ, ਬਹੁਤ ਹੀ ਪਿੰਡ ਅੱਗੇ ਵਧਿਆ, ਬਹੁਤ ਸਾਡੇ ਗੁਰਦੁਆਰੇ ਪੈ ਗਏ, ਸਕੂਲ ਬਣ ਗਏ, ਘਰ ਬਣ ਗਏ, ਬਾਹਰ 1200 ਆਬਾਦੀ ਹੋ, 1200 ਘਰ ਬਣ ਗਿਆ ਬਾਹਰ।
ਤੁਹਾਨੂੰ ਕੀ ਲੱਗਦਾ ਕਿ ਮਤਲਬ ਮਾਲ ਮਹਿਕਮੇ ਨੇ ਆ ਕੇ ਜ਼ਮੀਨੀ ਪੱਧਰ ਤੇ ਕੋਈ ਜਾਂਚ ਨਹੀਂ ਕੀਤੀ?
ਕੋਈ ਜਾਂਚ ਨਹੀਂ ਕੀਤੀ ਗਈ, ਕੋਈ ਵੀ ਸਾਡੇ ਨਾਲ ਇਨਸਾਫ ਨਹੀਂ ਕੀਤਾ ਮਾਲ ਮਹਿਕਮੇ ਨੇ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਹੁਣ ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀ ਇਹ ਬੇਨਤੀ ਸੁਣੀ ਜਾਵੇ ਤੇ ਸਾਡੇ ਪਿੰਡ ਨੂੰ ਵਸਦਾ ਰੱਖਿਆ ਜਾਵੇ, ਗਰਾਊਂਡ ਲੈਵਲ ਤੇ ਆ ਕੇ ਸਭ ਸਾਡੀ ਬੇਨਤੀ ਸੁਣਨ।
ਠੀਕ। ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਵੱਖ-ਵੱਖ ਪਿੰਡ ਵਾਸੀਆਂ ਨੇ, ਪਾਕਿਸਤਾਨ ਤੋਂ ਆਏ ਬਜ਼ੁਰਗਾਂ ਨੇ, ਪਿੰਡ ਦੇ ਨੌਜਵਾਨਾਂ ਨੇ ਆਪਾਂ ਨੂੰ ਪੂਰੀ ਸਮੱਸਿਆ ਦੱਸੀ ਹੈ ਔਰ ਭਗਵੰਤ ਮਾਨ ਸਰਕਾਰ ਤੋਂ ਉਮੀਦ ਜਤਾਈ ਹੈ ਕਿ ਹੁਣ ਤੱਕ ਦੀਆਂ ਸਰਕਾਰਾਂ ਨੇ ਇਸ ਮਸਲੇ ਵੱਲ ਕੋਈ ਗੌਰ ਨਹੀਂ ਕੀਤਾ ਹੈਗਾ, ਪਰ ਭਗਵੰਤ ਮਾਨ ਸਰਕਾਰ ਤੋਂ ਉਹਨਾਂ ਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਸਰਕਾਰ ਹੋਰ ਪਿੰਡਾਂ ਦਾ ਵਿਕਾਸ ਕਰਾਉਂਦੀ ਹੈ, ਹੋਰ ਪਿੰਡਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਹੈ, ਇਸ ਪਿੰਡ ਮੱਲੇ ਦੀ ਵੀ ਸਮੱਸਿਆ ਨੂੰ ਜ਼ਮੀਨੀ ਪੱਧਰ ਤੇ ਜਾਂਚ ਕਰਵਾ ਕੇ ਇਸ ਦਾ ਹੱਲ ਕਰਵਾਇਆ ਜਾਵੇ ਤੇ ਜੋ ਪਿੰਡ ਵਾਸੀਆਂ ਤੇ ਮਾਣਯੋਗ ਕੋਰਟ ਦੀ ਤਲਵਾਰ ਲਟਕ ਰਹੀ ਹੈ ਕਿ ਮੁਰੱਬੇਬੰਦੀ ਨੂੰ 1938-39 ਤੱਕ ਲੈ ਕੇ ਜਾਣਾ ਹੈ, ਉਸ ਨੂੰ ਨਾ ਇਹਨਾਂ ਤੇ ਲਟਕਾਇਆ ਜਾਵੇ ਔਰ ਉਸ ਨੂੰ ਵਾਪਸ ਜਿਸ ਤਰ੍ਹਾਂ 47-48 ਦੀ ਮੁਰੱਬੇਬੰਦੀ ਹੋਈ ਹੈ, ਉੱਥੇ ਹੀ ਉਸ ਨੂੰ ਕਾਇਮ ਰੱਖਿਆ ਜਾਵੇ, ਤਾਂ ਜੋ ਇਹ ਪਿੰਡ ਪਹਿਲਾਂ ਦੀ ਤਰ੍ਹਾਂ ਜਿਵੇਂ ਹੁਣ ਹੱਸਦਾ ਵਸਦਾ, ਉਸੇ ਤਰ੍ਹਾਂ ਹੀ ਹੱਸਦਾ ਵਸਦਾ ਰਹਿ ਸਕੇ।
ਇਸ ਮਾਮਲੇ ਬਾਰੇ ਜਦੋਂ ਜਗਰਾਉਂ ਦੇ ਤਹਿਸੀਲਦਾਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਇਸ ਮਾਮਲੇ ਤੇ ਕੁਝ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਤਹਿਸੀਲਦਾਰ ਸਾਹਿਬ ਦੀ ਇਸ ਮਾਮਲੇ ਤੇ ਚੁੱਪੀ ਆਉਣ ਵਾਲੇ ਸਮੇਂ ਵਿੱਚ ਪਿੰਡ ਵਾਸੀਆਂ ਨੂੰ ਕਿੰਨੀ ਮਹਿੰਗੀ ਪਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।